ਜਿਹੜੇ ਰੈਪਰ ਦੇ ਨਾਲ ਸਿੱਧੂ ਕਦੇ ਗੀਤ ਗਾਉਂਦਾ ਹੁੰਦਾ ਸੀ, ਅੱਜ ਉਹ ਰੈਪਰ Colab ਕਰ ਰਿਹਾ harsh likhari ਦੇ ਨਾਲ।
ਰਹਾ ਆਪਣਿਆਂ ਕੋਲ ਲਵਾਂ ਹੇਟਰਾਂ ਤੋਂ ਗੈਪ ਗਿਆ।
ਜੋ harsh likhari ਨਾਲ ਕਰਦਾ ਹੈ। ਕਿਉਂ ਕਰਦਾ ਹੈ? ਕਿਉਂਕਿ harsh likhari Demand 'ਚ ਹੈ।
ਇੱਕ ਸਟਾਈਲ ਵੀ ਸਿੱਧੂ ਮੂਸੇਵਾਲੇ ਦੇ ਵਾਂਗੂ ਆ ਨਾ, ਬਹੁਤ ਸਾਰੇ ਲੋਕ ਕਹਿ ਰਹੇ ਕਿ ਦੂਜਾ ਮੂਸੇਵਾਲਾ ਤਿਆਰ ਹੋ ਰਿਹਾ। ਇੰਸਟਾਗ੍ਰਾਮ ਤੇ ਦੇਖਦੇ ਆ ਨਾ, ਜਦੋਂ ਦਾ ਪੇਜ ਖੋਲਦੇ ਆ, ਆ ਮਿਲੀਅਨ ਨੂੰ ਜਿਹੜੇ ਤਰਸਦੇ ਆ, ਉਹ ਤਾਂ ਮਿਲੀਅਨ ਢੇਰ ਲਾਇਆ ਪਿਆ ਗਾ, 16-16 ਮਿਲੀਅਨ, 25-25 ਮਿਲੀਅਨ ਰੀਲਾਂ ਚੱਲੀਆਂ ਹੋਈਆਂ। ਅੱਛਾ, ਮੈਨੂੰ ਲਿਖਣ ਦਾ ਅੰਦਾਜ਼ ਬੜਾ ਘੈਂਟ ਲੱਗਿਆ, ਜਿਹੜਾ ਮੈਂ ਹੁਣੇ ਗੀਤ ਸੁਣ ਰਿਹਾ ਸੀ, ਉਹਦੇ ਵਿੱਚ ਕਹਿੰਦਾ ਵੀ ਮੈਂ ਆਪਣਿਆਂ ਦੇ ਵਿੱਚ ਰਹਿਣਾ। ਉਹ ਗੱਲਾਂ ਮੈਨੂੰ ਪਤਾ ਨਹੀਂ ਕਿਉਂ ਵਾਰ-ਵਾਰ ਸਿੱਧੂ ਯਾਦ ਆ ਜਾਂਦਾ ਹੈਗਾ, ਉਹ ਵੀ ਇਹੀ ਚੀਜ਼ਾਂ ਲਿਖਦਾ ਸੀ ਇਸੇ ਤਰੀਕੇ ਦੇ ਨਾਲ। ਫਿਰ ਉਹਨੇ ਇੱਕ ਚੀਜ਼ ਬੜੀ ਲਿਖੀ, ਕਹਿੰਦਾ ਮੈਂ 5 ਮਹੀਨੇ ਗੈਪ ਰਿਹਾ, ਅੱਜ ਮੇਰੇ ਨਾਲ Colab ਕਰਨਾ ਭਾਲਦੇ।
ਮੈਨੂੰ ਡਿੱਗਦਾ ਵੀ ਵੇਖ ਲੋਕੀ ਕਰਦੇ Colab, ਕਿਉਂਕਿ ਲਿੱਤਾ ਸੀ ਮੈਂ 5 ਕੁ ਮਹੀਨਿਆਂ ਦਾ ਗੈਪ।
ਬਹੁਤ ਖੁਸ਼ੀ ਹੈ, ਬਹੁਤ ਪ੍ਰਾਊਡ ਹੈ ਉਹਦੇ ਤੇ ਕਿ ਇੱਕ ਛੋਟੀ ਉਮਰ ਦਾ ਮੁੰਡਾ ਇਸ ਮੁਕਾਮ ਤੇ ਪਹੁੰਚਿਆ।
ਪਰ ਉਹਨੇ ਵੱਡੇ ਵੱਡਿਆਂ ਨੂੰ ਕਹਿੰਦੇ ਡਰ ਪਾਇਆ ਪਿਆ ਗਾ। ਇੰਡਸਟਰੀ ਜਿਵੇਂ ਸਿੱਧੂ ਮੂਸੇਵਾਲੇ ਨੇ ਹਿਲਾਈ ਸੀ ਨਾ, ਉਵੇਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਟਰੀ ਹਿਲਾਉਣ ਜਾ ਰਿਹਾ। ਜਗਪ੍ਰੀਤ ਜੀ, ਅੱਜ ਕੱਲ੍ਹ ਇੰਸਟਾਗ੍ਰਾਮ ਦੇ ਉੱਤੇ ਇੱਕ 17 ਕੁ ਸਾਲ ਦਾ ਬੱਚਾ ਕਹਿ ਦਈਏ ਕਿ ਨੌਜਵਾਨ ਕਹੀਏ, ਮੈਨੂੰ ਤਾਂ ਇਹ ਵੀ ਨਹੀਂ ਸਮਝ ਆ ਰਹੀ ਉਹਨੂੰ ਕੀ ਕਿਹਾ ਜਾਵੇ, ਪਰ ਉਹਨੇ ਵੱਡੇ ਵੱਡਿਆਂ ਨੂੰ ਕਹਿੰਦੇ ਡਰ ਪਾਇਆ ਪਿਆ ਗਾ। ਇੰਡਸਟਰੀ ਜਿਵੇਂ ਸਿੱਧੂ ਮੂਸੇਵਾਲੇ ਨੇ ਹਿਲਾਈ ਸੀ ਨਾ, ਉਵੇਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਇੰਡਸਟਰੀ ਹਿਲਾਉਣ ਜਾ ਰਿਹਾ।
ਨਹੀਂ, ਨੋ ਡਾਊਟ harsh likhari ਦੀ ਗੱਲ ਕਰ ਰਹੇ ਹੋ। ਨੋ ਡਾਊਟ ਬੰਦੇ ਨੇ ਮਿਹਨਤ ਕੀਤੀ। ਰੈਪ ਲਿਖਣਾ ਵੀ ਕੋਈ ਸੌਖੀ ਗੱਲ ਨਹੀਂ। ਜੇ ਆਪਾਂ ਕਹਿ ਦਈਏ ਨਾ ਵੀ ਆਪਾਂ ਇੱਕ ਗਾਣਾ ਲਿਖ ਦਈਏ ਤਾਂ ਆਪਾਂ ਨੂੰ ਮੇਰੇ ਹਿਸਾਬ ਨਾਲ ਕੋਈ 20-25 ਦਿਨ ਲੱਗ ਜਾਣਗੇ। ਰਾਈਮਿੰਗ ਕਰਨੀ, ਸ਼ਬਦਾਂ ਨੂੰ ਜੋੜਨਾ, ਫਿਰ ਉਹਦੇ ਅਰਥ ਸਮਝਣੇ ਵੀ ਕਿਸ ਸਾਈਡ ਨੂੰ ਇਹ ਗਾਣਾ ਜਾ ਰਿਹਾ ਹੈ, ਤਾਂ ਬੜਾ ਕੁਝ ਹੁੰਦਾ। ਆਪਾਂ ਕਹਿ ਦਿੰਦੇ ਹਾਂ ਵੀ ਜਿਹੜੇ ਆਰਟਿਸਟ ਲੋਕ ਨੇ ਉਹ ਐਵੇਂ ਹੀ ਗਾਣਾ ਇੱਕ ਹਿੱਟ ਹੁੰਦਾ ਤੇ ਚੜ੍ਹ ਜਾਂਦੇ ਨੇ, ਪਰ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ। ਤਾਂ ਨੌਜਵਾਨ ਮੁੰਡਾ ਮਿਹਨਤ ਬਹੁਤ ਕੀਤੀ ਹੈ ਤੇ ਕਰੂਗਾ ਵੀ ਅੱਗੇ, ਉਮੀਦ ਕਰਦੇ ਹਾਂ ਉਹਦੇ ਤੋਂ। ਤੇ ਜਿਸ ਤਰੀਕੇ ਨਾਲ ਵਾਇਰਲ ਹੋ ਰਿਹਾ, ਮਾਣ ਹੈ, ਕਿਉਂਕਿ ਉਹ ਇੱਕ ਤਾਂ ਪੰਜਾਬ ਦਾ ਨਾਮ ਰੋਸ਼ਨ ਕਰ ਰਿਹਾ, ਦੂਜੀ ਪੱਗ ਬੰਨ੍ਹਦਾ ਮੁੰਡਾ।
ਬਿਲਕੁਲ, ਇੱਕ ਸਟਾਈਲ ਵੀ ਸਿੱਧੂ ਮੂਸੇਵਾਲੇ ਦੇ ਵਾਂਗੂ ਆ ਨਾ, ਬਹੁਤ ਸਾਰੇ ਲੋਕ ਕਹਿ ਰਹੇ ਕਿ ਦੂਜਾ ਮੂਸੇਵਾਲਾ ਤਿਆਰ ਹੋ ਰਿਹਾ।
ਨਹੀਂ, ਲੋਕ ਐਡਮਾਇਰ ਕਰਦੇ ਆ ਯਾਰ। ਸਿੱਧੂ ਮੂਸੇਵਾਲਾ ਲੋਕਾਂ ਵਾਸਤੇ ਇੱਕ ਕਹਿ ਦਿੰਦੇ ਆ ਜਿਹਨੂੰ ਆਪਾਂ ਵੇਖ ਕੇ ਅੱਗੇ ਵੱਧਦੇ ਆ, ਉਹ ਚੀਜ਼ ਬਣ ਚੁੱਕਿਆ ਸੀ ਉਹ।
ਜਿਵੇਂ ਕਿਹਾ ਜਾਂਦਾ ਸੀ ਨਾ ਵੀ ਸਿੱਧੂ ਇੱਕ ਨਵੀਂ ਇੰਡਸਟਰੀ ਕ੍ਰੀਏਟ ਕਰ ਗਿਆ, ਵੀ ਇੱਕ ਨਵੀਂ ਲਿਖਣਕਾਰੀ, ਜਾਂ ਜਿਵੇਂ ਪਹਿਲਾਂ ਗੀਤ ਲਿਖਦੇ ਸੀਗੇ, ਜਾਂ ਸਿੱਧੂ ਨੇ ਜੋ ਆਪਦਾ ਲਿਖਣ ਦਾ ਢੰਗ ਸੀ ਉਹਦਾ, ਜੋ ਦੇਸੀ ਗੱਲਾਂ ਵੀ ਪਿੰਡ ਟਿੱਬਿਆਂ ਦੇ ਵਿੱਚ ਬੈਠਾ ਹਨਾ, ਜਿਵੇਂ ਉਹ ਆਪਦੇ ਗੀਤਾਂ 'ਚ ਕਰਦਾ ਸੀ, ਉਵੇਂ ਇਹ ਵੀ ਰੈਪ ਦੇ ਵਿੱਚ ਉਹੀ। ਦੇਖੋ, ਪਹਿਲਾਂ ਇਹਦਾ ਸਪਲੈਂਡਰ ਹਨਾ, ਆਪਦਾ ਸਪਲੈਂਡਰ ਸੀਗਾ, ਉਹਦੇ ਤੇ ਹੀ ਰੈਪ ਲਿਖਤਾ, ਉਹ ਬੜਾ ਪਸੰਦ ਹੋਇਆ। ਫਿਰ ਬੇਬੇ ਬਾਪੂ ਦੇ ਉੱਤੇ ਜਿਵੇਂ ਸਿੱਧੂ ਦਾ ਗੀਤ ਬੜਾ ਫੇਮਸ ਹੋਇਆ ਸੀ ਮਾਂ ਦੇ ਉੱਤੇ ਹਨਾ, ਤਾਂ ਹੁਣ ਦੇਖੋ ਆਹ ਜਿਹੜਾ ਨਵਾਂ ਗੀਤ ਵੀ ਆਇਆ ਤੇ ਉਹਦੇ ਨਾਲ ਜਿਹੜੇ ਰੈਪਰ ਦੇ ਨਾਲ ਸਿੱਧੂ ਕਦੇ ਗੀਤ ਗਾਉਂਦਾ ਹੁੰਦਾ ਸੀ, ਅੱਜ ਉਹ ਰੈਪਰ Colab ਕਰ ਰਿਹਾ harsh likhari ਦੇ ਨਾਲ।
ਦੇਖੋ, ਇੰਡਸਟਰੀ ਹੈ, ਇੰਡਸਟਰੀ 'ਚ ਜਿਹੜੇ ਵੀ ਆਪਾਂ ਕੋਲੈਬ ਕਰਨ ਵਾਲੇ ਕਹਿ ਦਈਏ ਜਾਂ ਜਿਹੜਾ ਆਪਾਂ ਕਹਿ ਦਈਏ ਵੱਡਾ ਸਟਾਰ ਕੋਈ ਉਹਨੂੰ ਮੌਕਾ ਦਿੰਦਾ ਹੈ ਨਾ ਆਪਦੇ ਨਾਲ ਕੋਲੈਬ ਕਰਨ ਦਾ ਜਾਂ ਉਹਨੂੰ ਉੱਤੇ ਚੱਕਣ ਦਾ, ਤਾਂ ਵਧੀਆ ਗੱਲ ਹੈ। ਪਰ ਕਿਸੇ ਵੀ ਉਹਨੂੰ ਆਪਾਂ ਇਹ ਇੰਨਾ ਨਾ ਇਹ ਕਰੀਏ ਵੀ ਬਹੁਤ ਵੱਡਾ ਹੁਣੇ ਹੀ ਬਣ ਗਿਆ, ਨਹੀਂ, ਹਾਲੇ ਬਹੁਤ ਮਿਹਨਤ ਦੀ ਲੋੜ ਹੈ। ਬਹੁਤ, ਮੈਂ ਨਹੀਂ ਕਹਿੰਦਾ ਬਹੁਤ, ਮਤਲਬ ਆਪਾਂ ਸੋਚ ਵੀ ਨਹੀਂ ਸਕਦੇ ਵੀ ਆਪਾਂ ਇੱਦਾਂ ਦੇ ਗਾਣੇ ਲਿਖ ਲਾਂਗੇ ਜਾਂ ਆਪਾਂ ਗਾ ਲਾਂਗੇ, ਹਨਾ। ਉਹਦੇ 'ਚ ਕੁਛ ਹੈ ਤਾਂ ਹੀ ਉਹ ਉੱਥੋਂ ਤੱਕ ਪਹੁੰਚਿਆ। ਮੈਂ ਤਾਂ ਇਹੀ ਐਡਵਾਈਸ।
17 ਸਾਲ ਦੇ ਜਵਾਕ ਨੂੰ ਤਾਂ ਐ ਨਹੀਂ ਪਤਾ ਲੱਗਦਾ ਕਰਨਾ ਕੀ ਹੈ ਜ਼ਿੰਦਗੀ 'ਚ,
ਨਹੀਂ ਪਤਾ, ਨਹੀਂ ਪਤਾ। ਆਪਾਂ ਨੂੰ ਕਿਹੜਾ ਪਤਾ ਸੀਗਾ ਕੀ ਕਰਨਾ ਕੀ ਨਾ। ਆਪਾਂ ਨੂੰ ਹਾਲੇ ਤੱਕ ਆਪਾਂ ਕਈ ਵਾਰੀ ਇੱਦਾਂ ਦੀਆਂ ਸੋਚਾਂ 'ਚ ਆ ਜਾਂਦੇ ਹਾਂ ਯਾਰ ਵੀ ਕੀ ਕਰੀਏ ਯਾਰ, ਹਨਾ, ਵੀ ਨਹੀਂ।
ਕੀ ਕਰੀਏ ਯਾਰ,
ਬਟ ਨਹੀਂ, ਬਹੁਤ ਖੁਸ਼ੀ ਹੈ, ਬਹੁਤ ਪ੍ਰਾਊਡ ਹੈ ਉਹਦੇ ਤੇ ਕਿ ਇੱਕ ਛੋਟੀ ਉਮਰ ਦਾ ਮੁੰਡਾ ਇਸ ਮੁਕਾਮ ਤੇ ਪਹੁੰਚਿਆ। ਪਰ ਹਾਲੇ ਬਹੁਤ ਮਤਲਬ ਮਿਹਨਤ ਕਰਨ ਦੀ ਤੇ ਸੋਚ ਸਮਝ ਕੇ ਚੱਲਣ ਦੀ, ਕਿਉਂਕਿ ਇੰਡਸਟਰੀ ਇਹੋ ਜਿਹੀ ਹੈ, ਕਿਉਂਕਿ ਤੁਹਾਨੂੰ ਬੌਂਡ ਕਰ ਲੈਂਦੇ ਨੇ, ਹਨਾ, ਤੁਹਾਨੂੰ ਪੈਸੇ ਦਿਖਾ ਕੇ ਤੁਹਾਨੂੰ ਮੋਹ ਲੈਂਦੇ ਨੇ ਵੀ ਆ ਜਾਓ, ਤੁਹਾਨੂੰ 4 ਸਾਲ ਵਾਸਤੇ ਬੌਂਡ ਕਰ ਲਿਆ, ਉਸ ਤੋਂ ਬਾਅਦ ਤੁਸੀਂ ਕੁਝ ਕਰ ਨਹੀਂ ਸਕਦੇ ਆਪਦੀ ਮਰਜ਼ੀ ਦਾ, ਕੁਝ ਲਿਖ ਨਹੀਂ ਸਕਦੇ ਆਪਦੀ ਮਰਜ਼ੀ ਦਾ। ਤਾਂ ਇਸ ਚੀਜ਼ਾਂ ਤੋਂ ਬਚਣ ਦੀ ਬਹੁਤ ਲੋੜ ਹੈ ਉਹਨੂੰ। ਹਾਲੇ ਕੋਈ ਗਾਈਡ ਪ੍ਰੋਪਰ ਉਹਨੂੰ ਚਾਹੀਦਾ ਜੋ ਕਿ ਉਹਨੂੰ ਇੰਡਸਟਰੀ 'ਚ ਕਿੱਦਾਂ ਦੇ ਲੋਕ ਨੇ ਜਾਂ ਕਿੱਦਾਂ ਦਾ ਕਿਵੇਂ ਸਿਸਟਮ ਚੱਲਦਾ ਇੰਡਸਟਰੀ ਦਾ, ਉਹਨੂੰ ਸਮਝਾ ਸਕੇ।
ਵਰਤਿਆ ਵੀ ਜਾਂਦਾ ਨਾ ਇੱਥੇ ਵਰਤ।
ਬਿਲਕੁਲ ਬਿਲਕੁਲ। ਹੁਣ ਮੰਨ ਲਓ ਜਿਹੜਾ ਆਮ ਕੋਈ ਲੋਕ ਸੀਗਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਇੱਕ ਰੈਪਰ ਸੀਗਾ, ਕਦੇ ਉਹ ਸਿੱਧੂ ਨਾਲ ਕਰਦਾ ਹੁੰਦਾ ਸੀ, ਅੱਜ ਉਹ harsh likhari ਨਾਲ ਕਰਦਾ। ਕਿਉਂ ਕਰਦਾ? ਕਿਉਂਕਿ harsh likhari demand 'ਚ ਹੈ, ਹਨਾ। ਇਹ ਚੀਜ਼ ਉਹਨੂੰ ਵੀ ਸਮਝਣੀ ਪੈਣੀ ਹੈ। ਹਾਲੇ ਉਹ ਇਸ ਉਮਰ 'ਚ ਨਹੀਂ ਹੈ ਕਿ ਉਹ ਆਪਦਾ ਚੰਗਾ ਮਾੜਾ ਦੇਖ ਸਕੇ। ਹਾਲੇ ਸਿਰਫ ਉਹ ਗਾਣੇ ਲਿਖਦਾ ਤੇ ਗਾਣੇ ਬਹੁਤ ਵਧੀਆ ਲਿਖਦਾ, ਤਾਂ ਹੀ ਉਹਦੇ ਨਾਲ ਲੋਕ ਕੋਲੈਬ ਕਰਦੇ।
ਇੰਸਟਾਗ੍ਰਾਮ ਤੇ ਦੇਖਦੇ ਆ ਨਾ, ਜਦੋਂ ਉਹਦਾ ਪੇਜ ਖੋਲਦੇ ਆ, ਮਿਲੀਅਨ ਨੂੰ ਜਿਹੜੇ ਤਰਸਦੇ ਆ, ਉਹਦਾ ਮਿਲੀਅਨ ਢੇਰ ਲਾਇਆ ਪਿਆ ਗਾ, 16-16 ਮਿਲੀਅਨ, 25-25 ਮਿਲੀਅਨ ਰੀਲਾਂ ਚੱਲੀਆਂ ਹੋਈਆਂ।
ਬਿਲਕੁਲ।
ਫੋਲੋਅਰ ਦੇਖੋ 1.3 ਮਿਲੀਅਨ ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਗੀਤ ਮਿਲੀਅਨ ਪਲੱਸ ਹੋਏ ਪਏ ਨੇ।
ਬਿਲਕੁਲ।
ਅੱਛਾ, ਮੈਨੂੰ ਲਿਖਣ ਦਾ ਅੰਦਾਜ਼ ਬੜਾ ਘੈਂਟ ਲੱਗਿਆ, ਜਿਹੜਾ ਮੈਂ ਹੁਣੇ ਗੀਤ ਸੁਣ ਰਿਹਾ ਸੀ, ਉਹਦੇ ਵਿੱਚ ਕਹਿੰਦਾ ਵੀ ਮੈਂ ਆਪਣਿਆਂ ਦੇ ਵਿੱਚ ਰਹਿਣਾ ਹਨਾ। ਉਹ ਗੱਲਾਂ ਮੈਨੂੰ ਪਤਾ ਨਹੀਂ ਕਿਉਂ ਵਾਰ-ਵਾਰ ਸਿੱਧੂ ਯਾਦ ਆ ਜਾਂਦਾ ਹੈਗਾ, ਉਹ ਵੀ ਇਹੀ ਚੀਜ਼ਾਂ ਲਿਖਦਾ ਸੀ ਇਸੇ ਤਰੀਕੇ ਦੇ ਨਾਲ। ਫਿਰ ਉਹਨੇ ਇੱਕ ਚੀਜ਼ ਬੜੀ ਲਿਖੀ, ਕਹਿੰਦਾ ਮੈਂ 5 ਮਹੀਨੇ ਗੈਪ ਰਿਹਾ, ਅੱਜ ਮੇਰੇ ਨਾਲ ਕਲੈਬ ਕਰਨਾ ਭਾਲਦੇ, ਹਨਾ।
ਬਿਲਕੁਲ।
ਉਹ ਕਲੈਬ ਗੀਤ ਕਲੈਬ ਦਾ ਹੀ ਆ, ਤੇ ਉਹਨੇ ਉਹੀ ਚੀਜ਼ ਉਹਦੇ ਵਿੱਚ ਲਿਖੀ। ਤੇ ਸਭ ਤੋਂ ਵੱਡੀ ਗੱਲ ਉਹ ਰੈਪਰ ਦੀ ਵੀ ਬੜੱਪਣ ਆ, ਉਹਨੇ ਵੀ ਉਸ ਚੀਜ਼ ਨੂੰ ਲਿਆ ਹਨਾ ਵੀ ਯਾਰ ਸੱਚੀ ਗੱਲ ਬੰਦਾ ਲਿਖਦਾ ਜਿਸ ਤਰੀਕੇ ਨਾਲ। ਫਿਰ ਤੁਸੀਂ ਹੋਰ ਅਗਲੀ ਲਾਈਨ ਨੂੰ ਜੇ ਆਪਾਂ ਚੱਕ ਲਈਏ, ਮੇਰੇ 'ਚ ਕਮੀਆਂ ਭਾਲਦੇ ਲੱਭਦੇ ਫਿਰਦੇ ਹਨਾ, ਵੀ ਅੱਜ ਵੀ ਲੋਕਾਂ ਨੂੰ ਐ ਲੱਗਦਾ ਯਾਰ ਹਜੇ ਕਿੱਡਾ ਕੁ ਉਹ ਬਣਿਆ, ਫਿਰ ਵੀ ਹਜੇ ਵੀ ਕਹਿੰਦੇ ਵੀ ਕੋਈ ਨਾ ਕੋਈ ਕਮੀ ਮਿਲ ਜੇ ਅਸੀਂ ਇਹਨੂੰ ਥੱਲੇ ਖਿੱਚ ਲਈਏ। ਇਹ ਹੁੰਦਾ ਸਾਡੇ ਅਕਸਰ।
ਦੇਖੋ, ਉਹ ਇਹ ਸਿੱਧੂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿਹਦੇ ਉੱਤੇ ਰੱਬ ਦਾ ਹੱਥ ਹੈ ਨਾ, ਉਹਨੂੰ ਕੋਈ ਕੀ ਖਿੱਚ ਲਊਗਾ।
ਹੂੰ
ਤੁਸੀਂ ਇੱਕ ਵਾਰੀ ਥੱਲੇ ਖਿੱਚ ਲਓਗੇ। ਉਹਨੇ 'ਚ ਸ਼ਾਇਦ ਉਹਨੇ ਲਿਖਿਆ ਵੀ ਹੈ ਗਾਣੇ 'ਚ
ਵੀ ਰੱਬ ਦਾ ਜੀ ਆ ਜਾਂ ਰੱਬ ਦਾ ਡਰ, ਰੱਬ ਤੋਂ ਡਰਨਾ, ਮੈਂ ਤੁਹਾਡੇ ਤੋਂ ਕਾਹਦਾ ਡਰਨਾ।
ਮੈਂ ਬੜੀ ਵਾਰੀ ਥੱਲੇ ਵੀ ਡਿੱਗਿਆ ਤੇ ਉੱਠਿਆ ਵੀ ਆ, ਤੇ ਮੈਨੂੰ ਇਹ ਚੀਜ਼ਾਂ ਦਾ ਰੱਬ ਦਾ ਡਰ ਨਾ ਦਿਓ, ਹਨਾ, ਵੀ ਰੱਬ ਐਂ ਕਰ ਦਊਗਾ, ਰੱਬ ਉਹ ਕਰ ਦਊਗਾ। ਤਾਂ ਰੱਬ ਦਾ ਮੇਰੇ ਉੱਤੇ ਹੱਥ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਇੱਦਾਂ ਦਾ 17 ਸਾਲਾਂ ਦਾ ਨੌਜਵਾਨ ਹੋਰ ਵੀ ਕੋਈ ਇੱਦਾਂ ਦਾ ਰੈਪ ਲਿਖ ਸਕਦਾ। ਤਾਂ ਬਹੁਤ ਖੁਸ਼ੀ ਹੈ ਕਿ ਇਸ ਮੁਕਾਮ ਤੱਕ ਇਹ ਨੌਜਵਾਨ ਪਹੁੰਚਿਆ, ਪੰਜਾਬ ਦਾ ਨਾਂ ਰੌਸ਼ਨ ਕਰ ਰਿਹਾ। ਤੇ ਦੂਸਰੀ ਗੱਲ ਇਹ ਹੈ ਕਿ ਇੱਕ ਐਡਵਾਈਸ ਵੀ ਹੈ ਕਿ ਇੰਡਸਟਰੀ 'ਚ ਜਿੰਨਾ ਆਪਾਂ ਕਹਿ ਦਿੰਦੇ ਆ ਨਾ ਵੀ ਫੂਕ ਫੂਕ ਕੇ ਕਦਮ ਰੱਖੀ ਵੀਰੇ ਆਪਦਾ, ਹਨਾ, ਵੀ ਧਿਆਨ ਨਾਲ ਚੱਲੀ ਅੱਗੇ, ਤਾਂ ਮੇਰਾ ਛੋਟੇ ਭਰਾਵਾਂ ਵਰਗਾ, ਤਾਂ ਆਪਦਾ ਜਿਹੜਾ ਕਦਮ ਹੈ ਉਹ ਸੋਚ ਸਮਝ ਕੇ ਇੱਕ ਪ੍ਰੋਪਰ ਜਿਹਦੇ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਉਹ ਤੁਹਾਡਾ ਗਾਈਡ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇੰਡਸਟਰੀ 'ਚ ਬੜੇ ਸਾਰੇ ਇਹੋ ਜਿਹੇ ਜਿਹਨੂੰ ਕਹਿ ਦਿੰਦੇ ਜਿਹਨੇ ਪੈਸੇ ਦੇ ਦਮ ਤੇ ਆਪਾਂ ਖਰੀਦ ਲੈਂਦੇ ਹਾਂ, ਜਿਵੇਂ ਬੌਂਡ ਕਰ ਲੈਂਦੇ ਹਾਂ, ਤਾਂ ਇਹ ਚੀਜ਼ਾਂ ਸਿੱਧੂ ਨਾਲ ਵੀ ਹੋ ਚੁੱਕੀਆਂ ਸੀ ਪਹਿਲਾਂ। ਤਾਂ ਉਹਦੇ ਤੋਂ ਬਚ ਕੇ, ਕਿਉਂਕਿ ਉਸ ਤੋਂ ਬਾਅਦ ਜਦੋਂ ਤੁਸੀਂ ਟੁੱਟਦੇ ਹੋ ਫਿਰ ਤੁਹਾਡੇ ਵੈਰ ਵਿਰੋਧ, ਫਿਰ ਤੁਹਾਡੇ ਬੜੀਆਂ ਚੀਜ਼ਾਂ ਜੋ ਜਿਹਦੇ ਚੋਂ ਨਿਕਲ ਕੇ ਗਿਆ ਸੀਗਾ, ਉਹ ਚੀਜ਼ਾਂ ਤੁਸੀਂ ਨਾ ਕਰੋ।
ਜੀ ਬਿਲਕੁਲ।
ਇਹ ਤਾਂ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਪੰਜਾਬ ਦਾ ਨਾਂ ਤੇ ਪੰਜਾਬ ਦਾ ਨਾਂ ਹਿੰਦੁਸਤਾਨ 'ਚ ਤੇ ਬਾਹਰਲੇ ਦੇਸ਼ਾਂ 'ਚ ਵੀ ਐਂ ਹੀ ਰੌਸ਼ਨ ਕਰਦਾ ਰਹੇ।
ਜੀ।